ਅਸੀਂ ਮਿੱਠੇ ਪੰਜਾਬੋਂ ਆਏ ਆਂ ਤਾਂ ਪਾਣੀ ਮਿੱਠਾ ਹੈ। ਉਹ ਕਿੰਨਾ ਜ਼ਿਆਦਾ ਥੱਲੇ, ਮਤਲਬ, ਗੰਦਾ ਹੋ ਚੁੱਕਾ ਔਰ ਖਤਮ ਹੋ ਚੁੱਕਾ, ਬੁਰੇ ਹਾਲ ਨੇ। ਤੇ ਇੰਨਾ ਵਧੀਆ ਸਟਾਇਰ ਸੀਗਾ ਜਿਹੜਾ ਆਪਾਂ ਹਾਸੀ ਮਜ਼ਾਕ ਦੇ ਵਿੱਚ ਉਡਾਇਆ, ਤੇ ਇੰਨਾ ਸੋਹਣਾ ਸਟਾਇਰ ਲਿਖਿਆ, ਤੇ ਬਹੁਤ ਬਹੁਤ ਵਧਾਈ। ਤੇ ਹੁਣ ਅੱਗੇ, ਪਿੱਛੇ ਜਿਹੇ ਗੁਰਦੇਵ ਪ੍ਰਿੰਸੀਪਲ ਗੁਰਦੇਵ ਪਾਲ ਕੌਰ ਹੋਰੀਂ ਡਿਸਟਰਬ ਰਹੇ। ਡਿਸਟਰਬ ਇਸ ਗੱਲੋਂ ਰਹੇ ਵੀ ਕੋਲਕਾਤੇ ਇੱਕ ਜੂਨੀਅਰ ਰੈਜ਼ੀਡੈਂਟ ਦੇ ਨਾਲ ਜਿਹੜਾ ਬਲਾਤਕਾਰ ਵਾਲਾ ਕੇਸ ਹੋਇਆ ਔਰ ਕਿੰਨੀ ਬੁਰੀ ਤਰ੍ਹਾਂ, ਉਸ ਤੋਂ ਬਾਅਦ ਵੱਖ-ਵੱਖ ਥਾਵਾਂ ਦੇ ਉੱਤੇ ਉੱਦਾਂ ਦੇ ਕੁਛ ਵੱਖਰੇ ਤਰ੍ਹਾਂ ਦੇ, ਜਿਹਦੇ 'ਚ ਕੋਈ ਉਮਰ ਦਾ ਤਕਾਜ਼ਾ ਨਹੀਂ, ਕੁਛ ਨਹੀਂ, ਇੱਦਾਂ ਦੇ ਕੁਛ ਕੇਸ ਸਾਡੀਆਂ ਧੀਆਂ ਭੈਣਾਂ ਨਾਲ ਹੋਏ। ਤੇ ਉਹਦੇ ਮੌਜੂਦ ਮੈਂ ਤੁਹਾਡੇ ਸਾਹਮਣੇ ਨਜ਼ਮ ਪੇਸ਼ ਕਰ ਰਿਹਾ, ਇੱਕ ਕਲੀ ਦੀ ਮਾਲੀ ਨੂੰ ਫਰਿਆਦ। ਮੇਰੇ ਬਾਗਬਾਂ, ਮੇਰੇ ਬਾਬਲਾ, ਮੇਰੇ ਬਾਗਬਾਂ, ਮੇਰੇ ਬਾਬਲਾ, ਮੈਂ ਕਲੀ ਆਂ ਤੇਰੇ ਸੁੰਦਰ ਬਾਗ ਦੀ, ਮੇਰੇ ਤੇ ਤੂੰ ਇੱਕ ਅਹਿਸਾਨ ਕਰ ਦੇ, ਪੁੰਗਰਨ ਤੋਂ ਪਹਿਲਾਂ ਹੀ ਮੈਨੂੰ ਭੋਰ ਦੇ, ਭਰੂਣ ਸਮੇਂ ਹੀ ਮੇਰਾ ਇਹਤਮਾਮ ਕਰ ਦੇ। ਪੁੰਗਰਨ ਤੋਂ ਪਹਿਲਾਂ ਹੀ ਮੈਨੂੰ ਭੋਰ ਦੇ, ਭਰੂਣ ਸਮੇਂ ਹੀ ਮੇਰਾ ਇਹਤਮਾਮ ਕਰ ਦੇ। ਇਹ ਪਾਪ ਨਹੀਂ, ਸਗੋਂ ਤੇਰਾ ਪੁੰਨ ਹੋਊ, ਜਾਣ ਕੇ ਸਾਰਾ ਜੱਗ ਵੀ ਨਾ ਸੁੰਨ ਮਸੁੰਨ ਹੋਊ। ਅਜੇ ਮੇਰਾ ਦੁਨੀਆ ਤੇ ਆਉਣ ਲਈ, ਜਨਮ ਲੈ ਕੇ ਭਾਰਤ 'ਚ ਫੇਰੀ ਪਾਉਣ ਲਈ, ਅਜੇ ਮੇਰਾ ਦੁਨੀਆ ਤੇ ਆਉਣ ਲਈ, ਜਨਮ ਲੈ ਕੇ ਭਾਰਤ 'ਚ ਫੇਰੀ ਪਾਉਣ ਲਈ ਮਾਹੌਲ ਸਾਜ਼ਗਾਰ ਨਹੀਂ। ਹਾਲੇ ਵਿਚਰਨ ਵਾਸਤੇ ਇੱਥੇ ਤੇਰੀ ਧੀ ਲਈ ਮੁਆਫਕ ਮੌਸਮ ਖੁਸ਼ਗਵਾਰ ਨਹੀਂ ਏ। ਹਾਲੇ ਵਿਚਰਨ ਵਾਸਤੇ ਇੱਥੇ ਤੇਰੀ ਧੀ ਲਈ ਮੁਆਫਕ ਮੌਸਮ ਖੁਸ਼ਗਵਾਰ ਨਹੀਂ ਏ। ਪਹਿਲਾਂ ਤੂੰ ਸਾਰੇ ਵੀਰਾਂ ਤੇ ਬਾਬਲਾਂ ਨੂੰ, ਰਿਸ਼ਤੇਦਾਰਾਂ, ਦਾਦਿਆਂ ਤੇ ਨਾਨਿਆਂ ਨੂੰ ਇਸ ਗੱਲੋਂ ਖਬਰਦਾਰ ਤਾਂ ਕਰ ਦੇ। ਕਰੂੰਬਲਾਂ, ਨਿੱਕੀਆਂ ਵੱਡੀਆਂ ਕਲੀਆਂ ਤੇ ਭਰ ਜੋਬਨ ਖਿੜੇ ਫੁੱਲਾਂ ਨੂੰ ਤੋੜਨ, ਦਰੜਨ ਤੇ ਕੁਚਲਣ ਤੋਂ ਪਹਿਲਾਂ ਇੰਨੇ ਕੁ ਸੂਝਵਾਨ ਤਾਂ ਕਰ ਦੇ ਕਿ ਮੈਂ ਇੱਕ ਜਿਸਮ ਨਹੀਂ ਹਾਂ, ਮੈਂ ਇੱਕ ਜਿਸਮ ਨਹੀਂ ਹਾਂ, ਕਿਸੇ ਕਾਰਪੋਰੇਟ ਘਰਾਣੇ ਦੀ ਮੰਡੀ ਦੀ ਕੋਈ ਵਸਤ ਜਾਂ ਜਿਨਸ ਨਹੀਂ ਹਾਂ। ਮੇਰੀ ਮਰਜ਼ੀ ਤੋਂ ਬਿਨਾਂ ਮੇਰੀਆਂ ਪੱਤੀਆਂ ਨਾਲ ਖੇਡਣ ਤੇ ਉਹਨਾਂ ਨੂੰ ਤਾਰ ਤਾਰ ਕਰਨ ਲਈ ਮਰਦਾਂ ਵੱਲੋਂ ਕਲਪੀ ਕੋਈ ਰੇਸ਼ਮ ਨਹੀਂ ਹਾਂ, ਸਗੋਂ ਮੈਂ ਪਾਕ ਪਵਿੱਤਰ ਰੂਹ ਹਾਂ। ਮੈਂ ਇੱਕ ਪਾਕ ਪਵਿੱਤਰ ਰੂਹ ਹਾਂ, ਜਜ਼ਬਾਤ ਦੀ ਖੁਸ਼ਬੋਈ ਹਾਂ, ਤਾਂ ਹੀ ਇਹਨਾਂ ਦੀ ਗੰਧਲੀ ਤੇ ਬਿਮਾਰ ਸੋਚ ਤੇ ਵਾਰ ਵਾਰ ਰੋਈ ਹਾਂ।
ਬਾਗਬਾਂ ਸਾਰੇ ਭੈਣਾਂ ਮੇਰੀਆਂ ਨੂੰ ਵੀ ਇੰਨਾ ਕੁ ਸਮਝਦਾਰ ਕਰ ਦੇਣ। ਬਾਗਬਾਂ ਸਾਰੇ ਭੈਣਾਂ ਮੇਰੀਆਂ ਨੂੰ ਵੀ ਇੰਨੇ ਕੁ ਤਾਂ ਸਮਝਦਾਰ ਕਰ ਦੇਣ ਕਿ ਉਹ ਵਰੋਸਾਏ ਹੋਏ ਕੁਦਰਤੀ ਕੋਮਲ ਤੇ ਸੂਖਮ ਸਰੂਪ ਸਦਕਾ ਸਤ ਰੰਗੀ ਆਪਣੇ ਕਰਿਸ਼ਮਿਆਂ ਨਾਲ ਜੀਵਨ ਸਾਥੀ ਆਪਣੇ ਦੀ ਹਯਾਤੀ ਨੂੰ ਨਾ ਕਿਧਰੇ ਘਿਰਣਤ ਤੇ ਨਰਕ ਸਮਾਨ ਕਰ ਦੇਣ। ਹੇ ਮੇਰੇ ਬਾਬਲਾ, ਹੇ ਮੇਰੇ ਪਾਲਣਹਾਰਿਆ, ਮੈਂ ਤੇਰੇ ਬਾਗ 'ਚ ਜ਼ਰੂਰ ਖਿੜਾਂਗੀ, ਜਦੋਂ ਮੈਂ ਅਬਲਾ ਨਹੀਂ, ਸੱਚਮੁੱਚ ਸ਼ਕਤੀਮਾਨ ਬਣਾਂਗੀ, ਜਦੋਂ ਮੈਂ ਬਾਵਰਚੀ ਖਾਨੇ ਚੋਂ ਨਿਕਲ ਕੇ ਕਲਮਕਾਰ ਤੇ ਕਿਰਪਾਨ ਬਣਾਂਗੀ। ਮੈਂ ਕੋਈ ਸਰਾਪੀ ਰੂਹ ਨਹੀਂ ਸਿੱਧੂ, ਮਨੁੱਖਤਾ ਲਈ ਸਗੋਂ ਵਰਦਾਨ ਬਣਾਂਗੀ, ਮਾਨਵਤਾ ਲਈ ਸਗੋਂ ਸੱਚੀ ਵਰਦਾਨ ਬਣਾਂਗੀ, ਇਨਸਾਨੀਅਤ ਲਈ ਸੱਚਮੁੱਚ ਵਰਦਾਨ ਬਣਾਂਗੀ।
ਬਹੁਤ ਅੱਛਾ ਜੀ।